ਪਹਿਨਣਾ ਐਸਾ ਨਾ ਹੋਵੇ ਕਿ ਜਿਸਮ ਦੀ ਪ੍ਰਦਰਸ਼ਨੀ ਹੋਵੇ। ਸਾਹਿਬ ਗੁਰੂ ਨਾਨਕ ਦੇਵ ਜੀ ਮਹਾਰਾਜ ਇਸ ਨੂੰ ਇੰਜ ਬਿਆਨ ਕਰਦੇ ਨੇ, ਰੰਨਾਂ ਹੋਈਆਂ ਬੋਦੀਆਂ, ਪੁਰਖ ਹੋਏ ਸਯਾਦ। ਸਯਾਦ ਕਹਿੰਦੇ ਨੇ ਸ਼ਿਕਾਰੀ ਨੂੰ, ਜ਼ਾਲਮ ਨੂੰ, ਤੇ ਬੋਦੀਆਂ ਚੰਚਲ, ਪ੍ਰਦਰਸ਼ਨੀ ਕਰਨ ਵਾਲੀਆਂ। ਇਸਤਰੀ ਆਪਣੇ ਜਿਸਮ ਦੀ ਨੁਮਾਇਸ਼ ਕਰਨਾ ਚਾਹੁੰਦੀ ਹੈ, ਪ੍ਰਦਰਸ਼ਨੀ, ਚੰਚਲ, ਤੇ ਪੁਰਸ਼ ਸ਼ਿਕਾਰੀ ਬਣਿਆ ਹੋਇਆ ਹੈ। ਉਹ ਇਸ ਤਾਕ ਦੇ ਚ ਹੈ, ਉਸ ਦੀ ਤਕਣੀ ਇਸ ਤਰ੍ਹਾਂ ਦੀ, ਉਸ ਦੀ ਖੋਜ ਇਸ ਤਰ੍ਹਾਂ ਦੀ, ਬੜੀ ਉਸ ਦੀ ਜ਼ਾਲਮ ਬਿਰਤੀ ਤੇ ਬੜੀ ਉਸ ਦੀ ਸ਼ਿਕਾਰੀ ਬਿਰਤੀ। ਉਹ ਸ਼ਿਕਾਰੀ ਹੈ ਤੇ ਇਹ ਖੁਦ ਸ਼ਿਕਾਰ ਬਣਦੀ ਹੈ, ਜਿਸਮ ਦੀ ਪ੍ਰਦਰਸ਼ਨੀ ਕਰਦੀ ਹੈ। ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ, ਰੰਨਾਂ ਹੋਈਆਂ ਬੋਦੀਆਂ, ਪੁਰਖ ਹੋਏ ਸਯਾਦ। ਪਹਿਲੇ ਪਾਤਸ਼ਾਹ ਜੀ ਦੀ ਬਾਣੀ ਹੈ, ਗੁਰੂ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਬੋਲ, ਰੰਨਾਂ ਹੋਈਆਂ ਬੋਦੀਆਂ, ਪੁਰਖ ਹੋਏ ਸਯਾਦ, ਸੀਲ ਸੰਜਮ ਸੁਚ ਭੰਨੀ, ਖਾਣਾ ਖਾਜ ਅਖਾਜ। ਨਾ ਸ਼ੀਲ ਹੈ, ਨਾ ਸੁਚ ਹੈ, ਨਾ ਸੰਜਮ ਹੈ, ਨਾ ਸ਼ਰਮ ਹੈ, ਨਾ ਹਯਾ। ਇੱਕ ਸ਼ਿਕਾਰੀ ਹੈ, ਇੱਕ ਪ੍ਰਦਰਸ਼ਿਤ ਕਰਨਾ ਚਾਹੁੰਦੀ ਹੈ, ਇੱਕ ਆਪਣੇ ਜਿਸਮ ਦੀ ਨੁਮਾਇਸ਼ ਕਰਨਾ ਚਾਹੁੰਦੀ ਹੈ, ਦੂਜਾ ਦੇਖਣਾ ਚਾਹੁੰਦਾ ਹੈ। ਇੱਕ ਸ਼ਿਕਾਰੀ ਹੈ। ਇਸ ਤਰ੍ਹਾਂ ਦੀ ਬਿਰਤੀ ਅਗਰ ਇਸਤਰੀ ਦੀ ਹੈ ਔਰ ਇਸ ਤਰ੍ਹਾਂ ਦੀ ਬਿਰਤੀ ਅਗਰ ਪੁਰਸ਼ ਦੀ ਹੈ, ਤਾਂ ਪਤਾ ਹੈ ਔਲਾਦ ਕਿਸ ਤਰ੍ਹਾਂ ਦੀ ਹੋਵੇਗੀ। ਸਤਿਗੁਰੂ ਕਹਿੰਦੇ ਨੇ, ਕਲੀ ਅੰਦਰ ਨਾਨਕਾ ਜਿਨ੍ਹਾਂ ਦਾ ਅਵਤਾਰ, ਪੁੱਤ ਜਨੂਰਾ ਧੀ ਜ਼ਰੂਰੀ, ਜੋਰੂ ਜਿਨ੍ਹਾਂ ਦਾ ਸਿਕਦਾਰ। ਧੀਆਂ ਪੁੱਤਰ ਜਿੰਨ ਭੂਤ ਹੋਣਗੇ, ਹੋਰ ਕੁਛ ਨਹੀਂ। ਧੀਆਂ ਵੀ ਜਿੰਨ ਪੈਦਾ ਹੋਣਗੀਆਂ, ਪੁੱਤ ਵੀ ਜਿੰਨ ਪੈਦਾ ਹੋਣਗੇ। ਇੱਥੇ ਦਾ ਤਾਂ ਹੁਣ ਮੈਂ ਕਹਿ ਨਹੀਂ ਸਕਦਾ, ਭਾਰਤ ਦੇ ਦਸ ਥਾਂ ਥਾਂ ਤੇ ਭਰਮਣ ਕਰਦਾ ਹੈ ਤੇ ਕਈ ਮਾਂ-ਬਾਪ ਕਹਿ ਦਿੰਦੇ ਨੇ, ਗਿਆਨੀ ਜੀ ਇਸ ਬੱਚੇ ਨੇ ਸਾਨੂੰ ਬੜਾ ਵਕਤ ਪਾਇਆ ਹੈ, ਸਾਰੇ ਮੁਹੱਲੇ ਨੂੰ ਵਕਤ ਪਾਇਆ ਹੈ, ਤੇ ਕੁਛ ਦਿਨ ਵਾਸਤੇ ਤੁਸੀਂ ਆਪਣੇ ਕੋਲ ਰੱਖ ਲਓ। ਤੇ ਮੈਂ ਕਹਿੰਦਾ ਹੁੰਦਾ, ਜਿਹੜਾ ਭੂਤ ਤੁਹਾਨੂੰ ਚੰਬੜਿਆ ਮੈਨੂੰ ਚੰਬੜਨਾ ਹੈ, ਤੇ ਮੈਂ ਕਿਹੜੇ ਸੰਗਲ ਰੱਖੇ ਜੀ ਇਹਨੂੰ ਬੰਨ੍ਹ ਕੇ ਰੱਖਾਂਗਾ? ਇਹ ਤੇ ਭੂਤ ਹੈ, ਤੁਹਾਨੂੰ ਵਕਤ ਪਾਇਆ, ਪਰਿਵਾਰ ਨੂੰ ਵਕਤ ਪਾਇਆ, ਸਾਰੇ ਮੁਹੱਲੇ ਨੂੰ ਵਕਤ ਪਾਇਆ, ਤੇ ਭੂਤ ਹੈ। ਤੇ ਆਖਰ ਭੂਤ ਪ੍ਰੇਤ ਹੀ ਪੈਦਾ ਹੋਣਗੇ, ਹੋਰ ਕੀ ਹੈ। ਕੱਲੀ ਅੰਦਰ ਨਾਨਕਾ। ਸਤਿਗੁਰੂ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਜੋ ਹਾਲਾਤ ਨੂੰ ਵੇਖ ਕੇ ਔਰ ਜੋ ਆਪਣੇ ਕਿਆਫੇ ਪੇਸ਼ ਕੀਤੇ ਨੇ, ਬਿਲਕੁਲ ਪ੍ਰਤੱਖ ਦਿਖਾਈ ਦਿੰਦੇ ਨੇ। ਕਲੀ ਅੰਦਰ ਨਾਨਕਾ ਜਿਨ੍ਹਾਂ ਦਾ ਅਵਤਾਰ, ਪੁੱਤ ਜਨੂਰਾ ਧੀ ਜਨੂਰੀ, ਜੋਰੂ ਜਿਨ੍ਹਾਂ ਦਾ ਸਿਕਦਾਰ। ਕਿਸੇ ਨੇ ਸਾਰੇ ਪਰਿਵਾਰ ਨੂੰ ਵਕਤ ਪਾਇਆ, ਕਿਸੇ ਨੇ ਸਾਰੇ ਮਹੱਲੇ ਨੂੰ ਵਕਤ ਪਾਇਆ, ਕਿਸੇ ਨੇ ਸਾਰੇ ਸ਼ਹਿਰ ਨੂੰ ਵਕਤ ਪਾਇਆ। ਕੁਛ ਐਸੇ ਵੀ ਹੁੰਦੇ ਨੇ ਸਾਰੀ ਕੌਮ ਨੂੰ ਵਕਤ ਪਾ ਦਿੰਦੇ ਨੇ, ਸਾਰੇ ਦੇਸ਼ ਨੂੰ ਵਕਤ ਪਾ ਦਿੰਦੇ ਨੇ। ਭੂਤ ਪ੍ਰੇਤ ਚੰਬੜਦੇ ਨੇ ਜੈਸੇ ਕਲੇਸ਼ ਬਰਪਾ।
ਘਰ ਦੇ ਚ ਰੁਦਨ, ਘਰ ਦੇ ਚ ਕਲੇਸ਼, ਦੁੱਖ ਤੇ ਸੰਤਾਪ। ਅਗਰ ਜੀਵਣਾ ਮਰਿਆਦਾ ਦੇ ਚ ਨਹੀਂ, ਖਾਣਾ ਪੀਣਾ ਮਰਿਆਦਾ ਦੇ ਚ ਨਹੀਂ, ਪਹਿਨਣਾ ਮਰਿਆਦਾ ਦੇ ਚ ਨਹੀਂ, ਹੱਸਣਾ ਤੇ ਰੋਣਾ ਮਰਿਆਦਾ ਦੇ ਚ ਨਹੀਂ, ਤਾਂ ਆਖਰ ਅੰਜਾਮ ਤੇ ਮਾੜਾ ਹੋਵੇਗਾ। ਕੁਦਰਤ ਨੇ ਸਭ ਕੁਝ ਨਾਪ ਤੋਲ ਕੇ ਰੱਖੇ। ਦੇਖੋ, ਸਾਡੇ ਸਰੀਰ ਦੇ ਅਠਾਨਵੇਂ ਡਿਗਰੀ ਤੱਕ ਗਰਮੀ ਰਵੇ ਤਾਂ ਹੀ ਅਸੀਂ ਤੰਦਰੁਸਤ ਹਾਂ ਨਾ। ਇੱਕ ਵੱਧ ਜਾਏ, ਨੜਿਨਵੇਂ ਹੋ ਜਾਏ, ਸੌ ਹੋ ਜਾਏ, ਮੰਜੇ ਤੇ ਪੈ ਜਾਂਦੇ ਹਾਂ, ਨਹੀਂ ਉੱਠ ਸਕਦੇ। ਗਰਮੀ ਪਰਮਾਤਮਾ ਨੇ ਨਾਪ ਤੋਲ ਕੇ ਰੱਖੀ ਹੈ। ਇਹ ਸਰੀਰ ਇੰਜ ਕਹਿ ਲਓ ਬਿਲਕੁਲ ਏਅਰ ਕੰਡੀਸ਼ਨ ਹੈ। ਪਰਮਾਤਮਾ ਭਾਵੇਂ ਭਾਵ ਬਰਫ਼ ਪੈਂਦੀ ਹੋਵੇ ਅਠਾਨਵੇਂ ਰਹੇਗੀ, ਭਾਵੇਂ ਲੂ ਚਲਦੀ ਹੋਵੇ ਅੰਦਰ ਅਠਾਨਵੇਂ ਰਹੇਗੀ। ਰੱਬ ਨੇ ਨਾਪ ਤੋਲ ਕੇ ਰੱਖੀ। ਪਰ ਮਨੁੱਖ ਖਾਣ ਪੀਣ ਦੀ ਬਦਪਰਹੇਜ਼ੀ ਕਰਕੇ ਇਸ ਨਿਯਮ ਨੂੰ ਤੋੜਦਾ ਹੈ। ਬਗੌਰ ਮੁਤਾਲਾ ਕਰਨਾ, ਸਭ ਕੁਝ ਪਰਮਾਤਮਾ ਨੇ ਜਿਸਮ ਦੇ ਵਿੱਚ ਨਾਪ ਤੋਲ ਕੇ ਰੱਖਿਆ ਮਰਿਆਦਾ ਦੇ ਵਿੱਚ। ਔਰ ਜਦੋਂ ਮਨੁੱਖ ਖਾਣ ਪੀਣ ਦੀ ਬੇਸੰਜਮੀ ਕਰਦਾ ਹੈ, ਰਹਿਣ ਉੱਠਣ ਬੈਠਣ ਦੀ ਬੇਸੰਜਮੀ ਕਰਦਾ ਹੈ, ਇਹ ਤੱਤਾਂ ਦਾ ਡਿਸਪਲਿਨ ਵਿਗੜ ਜਾਂਦਾ ਹੈ, ਮਰਿਆਦਾ ਟੁੱਟ ਜਾਂਦੀ ਹੈ, ਮਰਿਆਦਾ ਭੰਗ ਹੋ ਜਾਂਦੀ ਹੈ। ਤੇ ਜਿਸ ਬੰਦੇ ਨੇ ਆਪਣੇ ਜਿਸਮ ਦੀ ਮਰਿਆਦਾ ਨੂੰ ਭੰਗ ਕਰ ਦਿੱਤਾ, ਗੁਸਤਾਖੀ ਮਾਫ, ਉਹ ਪਰਿਵਾਰ ਦੀ ਮਰਿਆਦਾ ਵੀ ਭੰਗ ਕਰੇਗਾ, ਉਹ ਸੰਸਾਰ ਦੀ ਮਰਿਆਦਾ ਵੀ ਭੰਗ ਕਰੇਗਾ, ਉਹ ਗੁਰੂ ਦੀ ਮਰਿਆਦਾ ਵੀ ਭੰਗ ਕਰਨ ਦੀ ਕੋਸ਼ਿਸ਼ ਕਰੇਗਾ, ਉਹ ਹਰ ਪਾਸੇ ਕੋਸ਼ਿਸ਼ ਕਰੇਗਾ, ਕੁਝ ਵੀ ਮਰਿਆਦਾ ਦੇ ਵਿੱਚ ਨਹੀਂ, ਔਰ ਮਰਿਆਦਾ ਦੀ ਪਾਲਣਾ ਵੀ ਨਹੀਂ ਕਰੇਗਾ। ਉਹ ਮਰਿਆਦਾ ਤੋੜੇਗਾ, ਉਹ ਟ੍ਰੈਫਿਕ ਰੂਲ ਵੀ ਤੋੜ ਸਕਦਾ ਹੈ। ਟ੍ਰੈਫਿਕ ਦੇ ਨਿਯਮ, ਮਰਿਆਦਾ ਨਹੀਂ ਮੰਨਣੀ, ਸੜਕਾਂ ਤੇ ਚੱਲਣ ਦਾ ਜੋ ਨਿਯਮ ਹੈ ਇਸ ਨੂੰ ਵੀ ਤੋੜੇਗਾ। ਜੋ ਜਿਸਮ ਦੇ ਤਲ ਤੇ ਉਖੜਿਆ ਹੋਇਆ ਹੈ, ਕਹਿੰਦੇ ਨੇ ਹਰ ਤਲ ਤੇ ਉਖੜੇਗਾ, ਹਰ ਥਾਂ ਤੇ ਮਰਿਆਦਾ ਨੂੰ ਤੋੜੇਗਾ, ਹਰ ਥਾਂ ਮਰਿਆਦਾ ਨੂੰ ਪਰੇ ਸੁੱਟੇਗਾ। ਇਸ ਤਰ੍ਹਾਂ ਦੇ ਬੰਦੇ ਨੂੰ ਕਹਿੰਦੇ ਨੇ ਇਹ ਪਰਮਾਤਮਾ ਦੇ ਮਾਰਗ ਦਾ ਪਾਂਦੀ ਨਹੀਂ ਤੇ ਧਰਮਖੰਡੀ ਵੀ ਨਹੀਂ ਹੈ। ਰਾਤੀ ਰੁੱਤੀ ਥਿਤੀ ਵਾਰ, ਪਾਉਣ ਪਾਣੀ ਅਗਨੀ ਪਾਤਾਲ, ਤਿਸ ਵਿੱਚ ਧਰਤੀ ਥਾਪ ਰਖੀ ਧਰਮਸਾਲ, ਤਿਸ ਵਿੱਚ ਜੀ ਜੁਗਤ ਕੇ ਰੰਗ, ਤਿਨ ਕੇ ਨਾਮ ਅਨੇਕ ਅਨੰਤ, ਕਰਮੀ ਕਰਮੀ ਹੋਏ ਵਿਚਾਰ, ਸੱਚਾ ਆਪ ਸੱਚਾ ਦਰਬਾਰ। ਸਾਹਿਬ ਕਹਿੰਦੇ ਹਰ ਇੱਕ ਦੇ ਕਰਮਾਂ ਦੀ ਵਿਚਾਰ ਹੋਵੇਗੀ, ਕਰਮ ਮਰਿਆਦਾ ਦੇ ਸਨ ਕਿ ਬੇਮਰਿਆਦਾ। ਖਾਣਾ ਪੀਣਾ ਬੇਮਰਿਆਦਾ ਹੈ, ਰੋਗ ਪੈਦਾ ਹੋ ਜਾਣਗੇ। ਔਰ ਆਪ ਸੁਣ ਕੇ ਹੈਰਾਨ ਹੋਵੋਗੇ, ਆਯੁਰਵੇਦ ਆਚਾਰੀਆ ਕਹਿੰਦੇ ਨੇ ਨੱਬੇ ਫੀਸਦੀ ਰੋਗ ਆਹਾਰਕ ਨੇ। ਜੋ ਸਾਡੇ ਇਸ ਰੋਗ ਪੈਦਾ ਹੁੰਦੇ ਨੇ ਨੱਬੇ ਫੀਸਦੀ ਆਹਾਰਕ ਨੇ, ਖਾਣ ਪੀਣ ਦੀ ਬਦਪਰਹੇਜ਼ੀ ਤੋਂ ਨੇ। ਦਸ ਫੀਸਦੀ ਜੱਦੀ ਹੋ ਸਕਦੇ ਨੇ ਖਾਨਦਾਨੀ, ਦਸ ਫੀਸਦੀ ਹੋਰ ਕੁਝ ਕਾਰਨ ਹੋ ਸਕਦੇ ਨੇ, ਨੱਬੇ ਫੀਸਦੀ ਰੋਗ ਆਹਾਰਕ ਨੇ। ਮਨੁੱਖ ਆਪਣੇ ਸਰੀਰ ਦੇ ਅਨੁਕੂਲ ਨਹੀਂ ਚੱਲਦਾ। ਔਰ ਉਹਨਾਂ ਨੇ ਬਕਾਇਦਾ ਇੱਕ ਨਿਯਮ ਵੀ ਦੱਸਿਆ ਹੈ, ਵਾਤ ਪਿੱਤ ਕਫ। ਉਹ ਕਹਿੰਦੇ ਜਦ ਬੰਦੇ ਨੂੰ ਤਾਪ ਚੜਿਆ, ਉਹ ਜਿਹੜੇ ਨੱਬੇ ਫੀਸਦੀ ਰੋਗ ਮੰਨੇ ਨੇ, ਜਦ ਮਨੁੱਖ ਦੁਖੀ ਹੋਇਆ, ਪੀੜਤ ਹੋਇਆ, ਰੋਗੀ ਹੋਇਆ, ਉਹ ਕਹਿੰਦਾ ਇਹਨਾਂ ਕਾਰਨਾਂ ਕਰਕੇ ਹੋਵੇਗਾ। ਵੈਦ ਧਨੰਤਰ ਹਕੀਮ ਲੁਕਮਾਨ, ਜਿਨ੍ਹਾਂ ਨੇ ਆਯੁਰਵੇਦ ਦੇ ਉੱਤੇ ਬਹੁਤ ਵੱਡਾ ਕੰਮ ਕੀਤਾ ਹੈ, ਅੱਜ ਤੋਂ ਹਜ਼ਾਰਾਂ ਸਾਲ ਪਹਿਲੇ ਜੋ ਜੜੀ ਬੂਟੀਆਂ ਦਾ ਉਹਨਾਂ ਨੇ ਸੁਭਾਅ ਦੱਸਿਆ ਹੈ, ਅਜੋਕੀ ਸਾਇੰਸ ਉਸ ਤੋਂ ਉਲਟ ਨਹੀਂ ਦੱਸ ਸਕੀ, ਉਹੀ ਹੈ। ਇਹ ਵੀ ਮੈਂ ਅਰਜ਼ ਕਰਦੇ ਹਾਂ। ਵਾਤ, ਪਿੱਤ, ਕਫ, ਉਹ ਕਹਿੰਦੇ ਜਿਸ ਦੇ ਸਰੀਰ ਦੇ ਵਿੱਚ ਪਿੱਤ ਪ੍ਰਧਾਨ ਹੋ ਗਈ ਹੈ, ਪਿੱਤ ਗਰਮੀ ਵੱਧ ਗਈ ਹੈ, ਵਧਾ ਦਿੱਤਾ ਹੈ ਉਸਨੇ ਮਾਦਾ, ਜਾਂ ਗਰਮੀ ਪ੍ਰਧਾਨ ਸਰੀਰ ਹੈ, ਪਿੱਤ ਪ੍ਰਧਾਨ ਉਸਦਾ ਸਰੀਰ ਹੈ, ਐਸੇ ਬੰਦੇ ਨੂੰ ਉਹ ਚੀਜ਼ਾਂ ਖਾਣ ਤੋਂ ਸੰਕੋਚ ਕਰਨਾ ਚਾਹੀਦਾ ਹੈ ਜਿਨ੍ਹਾਂ ਦੀ ਤਾਸੀਰ ਗਰਮ ਹੈ, ਨਹੀਂ ਤੇ ਪਿੱਤ ਵੱਧ ਜਾਏਗੀ ਔਰ ਇਸ ਪਿੱਤ ਤੋਂ ਅਨੇਕਾਂ ਰੋਗ ਹੋ ਸਕਦੇ ਨੇ, ਪੀਲੀਆ ਹੋ ਸਕਦਾ ਹੈ ਔਰ ਇਸ ਤਰ੍ਹਾਂ ਦੇ ਹੋਰ ਸੈਂਕੜੇ ਰੋਗ ਹੋ ਸਕਦੇ ਨੇ। ਕਫ ਪਾਣੀ ਪ੍ਰਧਾਨ, ਐਸਾ ਮਨੁੱਖ ਉਹਨਾਂ ਚੀਜ਼ਾਂ ਨੂੰ ਖਾਵੇ ਜਿਨ੍ਹਾਂ ਦੀ ਤਾਸੀਰ ਹੀ ਠੰਡੀ ਹੈ, ਬੜੀ ਠੰਡੀ ਹੈ, ਅਗਰ ਖਾਏਗਾ ਜੋੜ ਦੁਖਣਗੇ, ਮੋਢੇ ਟੁੱਟਣਗੇ, ਹੋਰ ਹਜ਼ਾਰਾਂ ਤਰ੍ਹਾਂ ਦੀਆਂ ਬਿਮਾਰੀਆਂ ਪੈਦਾ ਹੋਣਗੀਆਂ। ਵਾਤ, ਪਿੱਤ, ਕਫ, ਵਾਤ, ਵਾਯੂ, ਤੇ ਜਿਹਦੇ ਸਰੀਰ ਦੇ ਵਿੱਚ ਵਾਯੂ ਪ੍ਰਧਾਨ ਹੈ ਉਹ ਬਾਦੀ ਚੀਜ਼ਾਂ ਖਾਵੇ, ਹੋਰ ਵਾਯੂ ਵਧੇਗੀ ਤੇ ਵਧਦਿਆਂ ਇਹਦਾ ਸਰੀਰ ਨਿਢਾਲ ਹੋ ਜਾਏਗਾ। ਉਹ ਕਹਿੰਦੇ ਸਨ ਆਯੁਰਵੇਦ ਆਚਾਰੀਆ ਵੀ ਪਹਿਲੇ ਆਪਣੇ ਸਰੀਰ ਦੇ ਨਿਯਮ ਨੂੰ ਦੇਖ ਲੈ, ਸਰੀਰ ਦੇ ਵਿੱਚ ਕਿਹੜੀ ਚੀਜ਼ ਪ੍ਰਧਾਨ ਹੈ, ਪਿੱਤ ਪ੍ਰਧਾਨ ਹੈ, ਕਫ ਪ੍ਰਧਾਨ ਹੈ, ਵਾਯੂ ਪ੍ਰਧਾਨ ਹੈ। ਇਹ ਵੀ ਇੱਕ ਆਪਣੇ ਆਪ ਦੇ ਵਿੱਚ ਵਿਗਿਆਨ ਹੈ, ਸੋਚ ਤੇ ਸਮਝ ਹੈ। ਇਸ ਵਾਸਤੇ ਸਾਹਿਬ ਕਹਿੰਦੇ ਨੇ ਕਿ ਜ਼ਮੀਨ ਤੇ ਮੈਂ ਦੇਖਦਾ ਰਾਤਾਂ ਨੇ, ਰੁੱਤਾਂ ਨੇ, ਥਿਤ ਹੈ ਵਾਰ, ਸਭ ਮਰਿਆਦਾ ਦੇ ਚੱਲ ਰਹੇ ਨੇ। ਦਰਿਆ ਮਰਿਆਦਾ ਦੇ ਚੱਲ ਰਹੇ ਨੇ, ਸਾਗਰ ਮਰਿਆਦਾ ਦੇ ਚ ਹੈ, ਸੂਰਜ ਚੰਦ ਤਾਰੇ ਮਰਿਆਦਾ ਦੇ ਚ ਨੇ, ਜ਼ਮੀਨ ਮਰਿਆਦਾ ਦੇ ਚ ਘੁੰਮ ਰਹੀ ਹੈ, ਤੂੰ ਬੇਮਰਿਆਦਾ, ਤੂੰ ਮਰਿਆਦਾ ਦੇ ਚ ਜੀ, ਤੇਰਾ ਸਭ ਕੁਝ ਬੇਮਰਿਆਦਾ, ਤੇਰਾ ਉੱਠਣਾ ਬੇਮਰਿਆਦਾ, ਤੇਰਾ ਸੌਣਾ ਬੇਮਰਿਆਦਾ, ਤੇਰਾ ਖਾਣਾ ਬੇਮਰਿਆਦਾ, ਤੇਰਾ ਪਹਿਨਣਾ ਬੇਮਰਿਆਦਾ, ਤੇਰਾ ਹੱਸਣਾ ਤੇ ਰੋਣਾ ਬੇਮਰਿਆਦਾ, ਸਭ ਕੁਝ ਮਰਿਆਦਾ ਦੇ ਚਾਹੀਦਾ ਹੈ। ਇਹ ਧਰਤੀ ਧਰਮ ਕਮਾਉਣ ਵਾਸਤੇ, ਇਹ ਧਰਤੀ ਇਸ ਵਾਸਤੇ ਹੈ ਕਿ ਤੂੰ ਮਰਿਆਦਾ ਦੇ ਚ ਰਹਿ। ਧਰਤੀ ਖੁਦ ਮਰਿਆਦਾ ਦੇ ਚ ਹੈ ਤੇ ਤੂੰ ਧਰਤੀ ਤੇ ਚੱਲ ਰਿਹਾ, ਮਰਿਆਦਾ ਦੇ ਚੱਲ। ਧਰਤੀ ਖੁਦ ਮਰਿਆਦਾ ਦੇ ਚ ਘੁੰਮ ਰਹੀ ਹੈ, ਇਸ ਵਾਸਤੇ ਤੂੰ ਧਰਤੀ ਤੇ ਜੀਵਣਾ ਹੈ ਤੇ ਮਰਿਆਦਾ ਦੇ ਚ ਜੀ। ਮਹਾਪੁਰਸ਼ਾਂ ਨੇ ਬੈਰੂਨੀ ਕੁਝ ਮਰਿਆਦਾਵਾਂ ਬਣਾਈਆਂ ਨੇ, ਧਰਮ ਖੰਡ। ਇਸਲਾਮ ਨੇ ਸ਼ਰਾ ਬਣਾ ਦਿੱਤੀ, ਹਿੰਦੂ ਧਰਮ ਨੇ ਕਰਮਕਾਂਡ ਬਣਾ ਦਿੱਤਾ, ਸਤਿਗੁਰਾਂ ਨੇ ਵੀ ਸਾਡੇ ਵਾਸਤੇ ਧਾਰਮਿਕ ਮਰਿਆਦਾ ਬਣਾ ਦਿੱਤੀ, ਸਰੀਰ ਦੀ ਮਰਿਆਦਾ ਬਣਾ ਦਿੱਤੀ, ਸਮਾਜ ਦੀ ਮਰਿਆਦਾ ਬਣਾ ਦਿੱਤੀ। ਜਿਹੜਾ ਤੋੜੇ ਉਹ ਤੇ ਅਜੇ ਪਹਿਲੇ ਪੜਾਅ ਤੇ ਵੀ ਨਹੀਂ ਹੈ। ਤੇ ਮੈਂ ਇੱਕ ਅਰਜ਼ ਕਰ ਦਿਆਂ, ਕਲਗੀਧਰ ਪਿਤਾ ਨੇ ਕਹਿ ਦਿੱਤਾ ਸੀ ਕਿ ਮੈਂ ਆਤਮਾ ਕਰਕੇ ਗ੍ਰੰਥ ਦੇ ਚਾਂ ਗੁਰੂ ਗ੍ਰੰਥ, ਔਰ ਮੈਂ ਸਰੀਰ ਕਰਕੇ ਗੁਰੂ ਪੰਥ ਦੇ ਚਾਂ ਗੁਰੂ ਪੰਥ।
ਪੰਥ ਦੇ ਦਰਸ਼ਨ ਮੇਰੀ ਕਾਇਆ ਦੇ ਦਰਸ਼ਨ, ਗ੍ਰੰਥ ਦੇ ਦਰਸ਼ਨ ਮੇਰੀ ਆਤਮਾ ਦੇ ਦਰਸ਼ਨ। ਸ਼ਬਦ ਨੂੰ ਜੋ ਸੁਣੇਗਾ ਉਹ ਮੇਰੀ ਆਤਮਾ ਨਾਲ ਜੁੜੇਗਾ, ਔਰ ਜੋ ਸੰਗਤ ਦੇ ਦਰਸ਼ਨ ਕਰੇਗਾ, ਪੰਗਤ ਦੇ ਦਰਸ਼ਨ ਕਰੇਗਾ, ਪੰਥ ਦੇ ਦਰਸ਼ਨ ਕਰੇਗਾ, ਉਹ ਮੇਰੀ ਕਾਇਆ ਦੇ ਦਰਸ਼ਨ ਕਰੇਗਾ। ਸਿੱਖ ਸੋ ਰਹਿਤ ਪੰਚ ਜੋ ਮਿਲੇ, ਮਮ ਸਰੂਪ ਸੋ ਜਾਨੋ ਭਲੇ। ਸਿੱਖ ਪੰਚੋਂ ਮੇ ਮੇਰੋ ਵਾਸਾ, ਪੂਰਨ ਕਰੋ ਧਰੋ ਜੈ ਆਸਾ। ਸਰਬਲੋ ਗ੍ਰੰਥ। ਮੈਂ ਕਾਇਆ ਕਰਕੇ ਪੰਥ ਦੇ ਚਾਂ। ਅਗਰ ਕੋਈ ਤੁਹਾਨੂੰ ਕਹੇ ਨਾ ਕਿ ਦੇਹਧਾਰੀ ਗੁਰੂ ਤੋਂ ਬਿਨਾਂ ਗੱਲ ਨਹੀਂ ਬਣਦੀ, ਕਹਿ ਦਿੱਤਾ ਕਰੋ ਪੰਥ ਸਾਡੀ ਦੇਹਧਾਰੀ ਗੁਰੂ ਹੈ। ਅਸੀਂ ਪੰਥ ਦੇ ਦਰਸ਼ਨ ਕਰਦੇ ਹਾਂ, ਗੁਰੂ ਦੇ ਦਰਸ਼ਨ। ਸੰਗਤ ਦੇ ਦਰਸ਼ਨ ਵਿੱਚ ਸੰਗਤ ਹਰ ਪ੍ਰਭ ਵਸੇ ਜੀ। ਇਸ ਨੂੰ ਮੈਂ ਫਿਰ ਖੁਲਾਸੇ ਦੇ ਜੋ ਹੈ ਲਵਾਂਗਾ। ਤੋ ਪੰਥ ਦੀ ਆਪਣੀ ਇੱਕ ਅਹਿਮੀਅਤ ਹੈ, ਔਰ ਜਦ ਪੰਥ ਗੁਰੂ ਹੈ ਤਾਂ ਸਤਿਗੁਰ ਨੇ ਅਖਤਿਆਰਾਤ ਦੇ ਦਿੱਤੇ ਸਨ ਪੰਜਾਂ ਨੂੰ। ਅੱਜ ਤੋਂ ਪੰਜਾਹ ਸੱਠ ਸਾਲ ਪਹਿਲੇ ਪੰਜਾਹ ਸੱਠ ਬੰਦਿਆਂ ਨੇ ਸਾਲ ਡੇਢ ਸਾਲ ਮਿਹਨਤ ਕਰਕੇ ਸਿੱਖ ਸਿੰਘ ਦੀ ਮਰਿਆਦਾ ਤਰਤੀਬ ਦਿੱਤੀ, ਲਿਖੀ, ਜਿਹਨੂੰ ਖਰੜਾ ਕਹਿੰਦੇ ਨੇ, ਅਕਾਲ ਤਖਤ ਦਾ, ਜਿਹਦੇ ਸੰਤਾਂ ਦੇ ਵੀ ਦਸਖਤ ਨੇ, ਗੁਣੀ ਗਿਆਨੀਆਂ ਦੇ ਵੀ ਦਸਖਤ ਨੇ, ਉਸ ਵਕਤ ਦੇ ਆਲਮ, ਵਿਦਵਾਨ, ਮੁਦੱਬਰ ਸਭ ਦੇ ਸਾਈਨ ਨੇ। ਔਰ ਇੱਕ ਸਾਲ ਲਗਾਤਾਰ ਮਿਹਨਤ ਕੀਤੀ ਗਈ, ਵਿਚਾਰ ਵਟਾਂਦਰਾ ਕੀਤਾ ਗਿਆ, ਤਾਂ ਇਹ ਨਤੀਜਾ ਨਿਕਲਿਆ। ਜੈਸੇ ਟ੍ਰੈਫਿਕ ਰੂਲ ਕੋਈ ਇੱਕ ਦੋ ਹੀ ਬਣਾਉਂਦੇ ਹੋਣਗੇ, ਪਰ ਪਾਲਣਾ ਤੇ ਸਾਰਾ ਦੇਸ਼ ਕਰਦਾ ਨਾ। ਕਰੋੜਾਂ ਬੰਦੇ ਟ੍ਰੈਫਿਕ ਰੂਲ ਥੋੜ੍ਹੀ ਬਣਾਉਂਦੇ ਨੇ, ਕਰੋੜਾਂ ਬੰਦੇ ਟ੍ਰੈਫਿਕ ਰੂਲ ਮੰਨਦੇ ਨੇ, ਇੱਕ ਦੋ ਟ੍ਰੈਫਿਕ ਰੂਲ ਬਣਾਉਂਦੇ ਨੇ, ਦੋ ਚਾਰ ਟ੍ਰੈਫਿਕ ਰੂਲ ਬਣਾਉਂਦੇ ਨੇ, ਜਣਾ ਖਣਾ ਨਹੀਂ ਬਣਾਉਂਦਾ। ਜਣੇ ਖਣੇ ਨੂੰ ਮੰਨਣਾ ਪੈਂਦਾ ਜੋ ਟ੍ਰੈਫਿਕ ਰੂਲ ਬਣ ਗਏ ਨੇ। ਇਸ ਤਰ੍ਹਾਂ ਜਣਾ ਖਣਾ ਪੰਥ ਦੀ ਮਰਿਆਦਾ ਨਹੀਂ ਬਣਾਉਂਦਾ ਤੇ ਜਣੇ ਖਣੇ ਨੂੰ ਕੋਈ ਹੱਕ ਨਹੀਂ। ਇਹ ਵੀ ਮੈਂ ਅਰਜ਼ ਕਰਦੇ ਹਾਂ, ਕਿਸੇ ਨੂੰ ਕੋਈ ਹੱਕ ਨਹੀਂ। ਮਰਿਆਦਾ ਨੂੰ ਮੰਨਣਾ ਸਾਡਾ ਫਰਜ਼ ਹੈ, ਮਰਿਆਦਾ ਬਣਾਵਣੀ ਸਾਡਾ ਹੱਕ ਨਹੀਂ ਹੈ, ਪੰਥ ਦਾ ਹੱਕ ਹੈ। ਔਰ ਆਖਰੀ ਫੈਸਲਾ ਅਕਾਲ ਤਖਤ ਦਾ। ਇਹ ਚਾਰ ਕੁੰਟਾਂ ਦੇ ਉਸ ਵਕਤ ਜੋ ਸਤਿਗੁਰਾਂ ਨੇ ਤਖਤ ਬਣਾਏ ਸਨ, ਪੁਰਾਣੇ ਪੰਥ ਨੇ ਪ੍ਰਮਾਣਿਤ ਇਹ ਤਖਤ, ਇੱਕ ਦਕਸ਼ਣ ਦੇ ਹਜ਼ੂਰ ਸਾਹਿਬ, ਇੱਕ ਪੂਰਬ ਦੇ ਪਟਨਾ ਸਾਹਿਬ, ਇਸ ਤਰ੍ਹਾਂ ਉੱਤਰ ਦੇ ਅਨੰਦਪੁਰ ਸਾਹਿਬ ਸੀ ਪ੍ਰਾਚੀਨ, ਔਰ ਦਕਸ਼ਣ ਦੇ ਲਹਿੰਦੀ ਤਰਫ ਪੈ ਜਾਂਦਾ ਸੀ ਅਕਾਲ ਤਖਤ। ਜੇ ਕਿਧਰੇ ਝਗੜਾ ਹੈ ਆਪਸ ਦੇ ਸਿੱਖਾਂ ਦਾ, ਕਰਨਾਟਕ, ਤਮਿਲ, ਕੇਰਲਾ, ਮਹਾਰਾਸ਼ਟਰ, ਮੱਧ ਭਾਰਤ, ਜਾ ਕੇ ਨਿਪਟਾ ਲਓ ਹਜ਼ੂਰ ਸਾਹਿਬ। ਬੰਗਾਲ ਹੈ, ਅਸਾਮ ਹੈ, ਬਿਹਾਰ ਹੈ, ਕੋਈ ਆਪਸ ਦੇ ਵਿੱਚ ਮਤਭੇਦ ਨੇ, ਨਿਪਟਾ ਲਓ ਪਟਨਾ ਸਾਹਿਬ।
ਪਰ ਜੇ ਕਿਤੇ ਤਖਤਾਂ ਦਾ ਵੀ ਆਪਸ ਦੇ ਵਿੱਚ ਮਤਭੇਦ ਹੈ ਤਾਂ ਫਿਰ ਨਿਪਟਾਓ ਅਕਾਲ ਤਖਤ ਤੇ, ਆਖਰੀ ਫੈਸਲਾ ਅਕਾਲ ਤਖਤ ਦਾ। ਜੇ ਤਖਤ ਵੀ ਆਪਸ ਦੇ ਵਿੱਚ ਮਤਭੇਦ, ਬਦਕਿਸਮਤੀ ਸਾਡਾ ਬਹੁਤ ਕੁਝ ਹਿਲਾ ਦਿੱਤਾ ਗਿਆ ਹੈ। ਪਤਾ ਕਿਸੇ ਕੌਮ ਨੂੰ ਖੇਰੂ ਖੇਰੂ ਕਰਨਾ ਹੋਵੇ ਤੇ ਉਸ ਦਾ ਜਿਹੜਾ ਇਸ਼ਟ ਹੈ, ਉਸ ਦੇ ਇਸ਼ਟ ਦੇ ਮੁਕਾਬਲੇ ਦੇ ਉੱਤੇ ਕੁਝ ਇਸ਼ਟ ਹੋਰ ਪੈਦਾ ਕਰ ਦਿਓ। ਤੋ ਗੁਰੂ ਗ੍ਰੰਥ ਸਾਹਿਬ ਦੇ ਮੁਕਾਬਲੇ ਦੇ ਉੱਤੇ ਦਸ ਵੀਹ ਗੁਰੂ ਹੋਰ ਪੈਦਾ ਕਰ ਦਿੱਤੇ ਗਏ ਨੇ। ਕੋਈ ਨਿਰੰਕਾਰੀ ਹੈ, ਕੋਈ ਨਾਮਧਾਰੀ ਹੈ, ਕੋਈ ਰਾਧਾ ਸੁਆਮੀ ਹੈ, ਕੋਈ ਕਿਲੇ ਵਾਲੇ ਨੇ ਤੇ ਕੋਈ ਹੋਰ ਦਸ ਵੀਹ ਨੇ। ਭਾਵੇਂ ਆਪਣੇ ਆਪ ਨੂੰ ਕਹਿੰਦੇ ਤੇ ਉਹ ਸੰਤ ਨੇ, ਪਰ ਖਿਮਾ ਕਰਨੀ ਗੁਰੂ ਹੀ ਨੇ ਜਿਸ ਢੰਗ ਨਾਲ ਉਹ ਚੱਲਦੇ ਪਏ ਨੇ, ਕਿਉਂਕਿ ਹਰ ਇੱਕ ਨੇ ਆਪਣੀ ਆਪਣੀ ਮਰਿਆਦਾ ਬਣਾ ਲਈ। ਉਹ ਕਹਿੰਦੇ ਨੇ ਸਾਡੀ ਡੇਰੇ ਦੀ ਇਹ ਮਰਿਆਦਾ, ਸਾਡੀ ਇਹ ਮਰਿਆਦਾ। ਤਾਂ ਪੁੱਛਿਆ ਜਾ ਸਕਦਾ ਫਿਰ ਪੰਥ ਦੀ ਕੀ ਮਰਿਆਦਾ? ਤੁਹਾਡੀ ਇਹ ਮਰਿਆਦਾ, ਦੂਸਰੇ ਦੀ ਉਹ ਹੈ, ਤੀਸਰੇ ਦੀ ਉਹ ਹੈ, ਚੌਥੇ ਦੀ ਉਹ ਹੈ। ਤੇ ਜਦ ਕਈ ਦਫਾ ਕੋਈ ਸਿੱਖ ਰੋਜ਼ ਗੁਰਦੁਆਰੇ ਆਉਣ ਵਾਲੇ ਵੀ ਕਹਿੰਦੇ ਨਹੀਂ ਜੀ ਅਸੀਂ ਤੇ ਆਪਣੇ ਢੰਗ ਦੀ ਮਰਿਆਦਾ ਚਲਾਣੀ ਹੈ, ਤੇ ਫਿਰ ਰਾਧਾ ਸੁਆਮੀਆਂ ਨੂੰ ਭੰਡਣ ਦੀ ਕੋਈ ਲੋੜ ਹੀ ਨਹੀਂ, ਨਿਰੰਕਾਰੀਆਂ ਨੂੰ ਭੰਡਣ ਦੀ ਕੋਈ ਲੋੜ ਨਹੀਂ, ਸ਼ਾਇਦ ਸਾਡੇ ਨਾਲੋਂ ਜ਼ਿਆਦਾ ਬਾਣੀ ਪੜ੍ਹਦੇ ਨੇ, ਸਿਰਫ ਸਾਡੀ ਮਰਿਆਦਾ ਹੀ ਤੇ ਨਹੀਂ ਮੰਨਦੇ। ਕਹਿੰਦੇ ਨਹੀਂ ਮੰਨਦੇ। ਇਹ ਮੈਂ ਸਿਰਫ ਪੰਥਕ ਦਰਦ ਨੂੰ ਮੁੱਖ ਰੱਖ ਕੇ ਤੁਹਾਡੇ ਸਾਹਮਣੇ ਰੱਖ ਰਿਹਾ ਗੱਲ, ਕੋਈ ਈਰਖਾ ਵਸ ਹੋ ਕੇ ਨਹੀਂ, ਇਤਨੀ ਮੈਂ ਅਰਜ਼ ਕਰਾਂ। ਇੱਕ ਗੁਰੂ ਦੇ ਮੁਕਾਬਲੇ ਦੇ ਉੱਤੇ ਦਸ ਵੀਹ ਗੁਰੂ ਖੜੇ ਕਰ ਦਿੱਤੇ ਗਏ, ਕੌਮ ਖੇਰੂ ਖੇਰੂ। ਔਰ ਜਿਹੜੀ ਕੌਮ ਧਾਰਮਿਕ ਤੌਰ ਤੇ ਇੱਕ ਨਾ ਹੋਵੇ, ਉਸ ਨੂੰ ਸਿਆਸੀ ਤੌਰ ਤੇ ਇੱਕ ਕਰਨਾ ਬੜਾ ਔਖਾ ਹੈ, ਬਹੁਤ ਕਠਿਨ ਹੈ। ਗੁਰੂ ਗ੍ਰੰਥ ਸਾਹਿਬ ਦੇ ਮੁਕਾਬਲੇ ਤੇ ਕੁਝ ਗੁਰੂ ਖੜੇ ਕਰ ਦਿੱਤੇ ਗਏ ਔਰ ਇਸ ਤਰ੍ਹਾਂ ਦੇ ਗੁਰੂਆਂ ਨੇ ਕਦੀ ਪੰਥ ਦਾ ਸਾਥ ਨਹੀਂ ਦਿੱਤਾ, ਇਹ ਵੀ ਮੈਂ ਅਰਜ਼ ਕਰਦੇ ਹਾਂ, ਕਦੀ ਨਹੀਂ ਦਿੱਤਾ, ਇਤਿਹਾਸ ਸਾਹਮਣੇ ਹੈ। ਮਰਿਆਦਾ ਖੇਰੂ ਖੇਰੂ ਕਰੋ, ਬਿਲਕੁਲ ਡਿਵਾਈਡ ਕਰ ਦੋ, ਤਕਸੀਮ ਕਰ ਦੋ, ਟੁਕੜੇ ਟੁਕੜੇ ਕਰ ਦੋ। ਅੱਜ ਇਹ ਕੌਮ ਧਾਰਮਿਕ ਤੌਰ ਤੇ ਵੀ ਵੰਡੀ ਹੋਈ ਹੈ, ਸਿਆਸੀ ਤੌਰ ਤੇ ਵੀ ਵੰਡੀ ਹੋਈ ਹੈ। ਦੂਰ ਦ੍ਰਿਸ਼ਟ ਚਿੰਤਾਤੁਰ ਨੇ, ਕੀ ਬਣੇਗਾ, ਕੀ ਹੋਵੇਗਾ? ਇਹ ਤੇ ਧਾਰਮਿਕ ਤੌਰ ਤੇ ਵੀ ਤਕਸੀਮ ਹੋ ਗਏ, ਇਹ ਤੇ ਸਿਆਸੀ ਤੌਰ ਤੇ ਵੀ ਤਕਸੀਮ ਹੋ ਗਏ। ਅਕਾਲ ਤਖਤ ਇੱਕ ਇੱਕ ਹੈ, ਪਰ ਬਦਕਿਸਮਤੀ ਜਥੇਦਾਰ ਇਸ ਵਕਤ ਤਿੰਨ ਹੈ। ਮੈਂ ਭਾਰਤ ਦੇ ਵਿੱਚ ਵੀ ਐਲਾਨ ਕੀਤਾ ਸੀ, ਜਿਹੜੇ ਦੋ ਆਪਣਾ ਨਾਮ ਵਿਡਰਾ ਕਰ ਲੈਣਗੇ, ਮੈਂ ਆਪਣਾ ਮਸਤਕ ਉਹਨਾਂ ਦੇ ਕਦਮਾਂ ਤੇ ਰੱਖਾਂਗਾ, ਇੱਕ ਰਹਿਣ ਦਿਓ, ਤਾਂ ਕਿ ਪੁਰਾਣੀ ਪਰੰਪਰਾ ਸਾਡੀ ਚੱਲੇ, ਤਾਂ ਕਿ ਅਸੀਂ ਮਾਣ ਨਾਲ ਕਹਿ ਸਕੀਏ ਅਸੀਂ ਸਭ ਇੱਕ ਹਾਂ, ਬਿਲਕੁਲ ਇੱਕ ਹਾਂ। ਲੇਕਿਨ ਸਾਡੀ ਇਸ ਏਕਤਾ ਨੂੰ, ਸਾਡੀ ਇਸ ਇੱਕ ਨੂੰ ਬਹੁਤ ਸੱਟ ਵੱਜੀ ਹੈ। ਭਾਵੇਂ ਸਾਡੀ ਗੱਲ ਤੇ ਇੱਕ ਤੋਂ ਸ਼ੁਰੂ ਹੁੰਦੀ ਹੈ, ਗੁਰੂ ਗ੍ਰੰਥ ਸਾਹਿਬ ਦਾ ਪਹਿਲਾ ਅੱਖਰ ਇੱਕ ਹੈ, ਕਿਸੇ ਵਕਤ ਖੁਲਾਸਾ ਕਰਾਂਗਾ। ਗੁਰੂ ਗ੍ਰੰਥ ਸਾਹਿਬ ਦੀ ਬਾਣੀ ਇੱਕ ਤੋਂ ਆਰੰਭ ਹੁੰਦੀ ਹੈ। ਅਸੀਂ ਸਾਰੀ ਦੁਨੀਆ ਨੂੰ ਇਸ ਇੱਕ ਨਾਲ ਜੋੜਨਾ ਸੀ, ਬਦਕਿਸਮਤੀ ਅਸੀਂ ਆਪ ਵੀ ਇੱਕ ਨਹੀਂ ਰਹੇ।
ਇਹ ਬਹੁਤ ਵੱਡੀ ਗੱਲ ਹੈ। ਲੱਗਦਾ ਹੈ ਕੋਈ ਵੀ ਮਰਿਆਦਾ ਦੀ ਪਾਲਣਾ ਕਰਨ ਨੂੰ ਤਿਆਰ ਨਹੀਂ, ਨਾ ਸਰੀਰਕ ਮਰਿਆਦਾ, ਨਾ ਈਸ਼ਵਰੀ ਮਰਿਆਦਾ, ਨਾ ਗੁਰੂ ਦੀ ਮਰਿਆਦਾ। ਆਪਣੀ ਮਰਿਆਦਾ, ਆਪਣੀ ਮਰਿਆਦਾ। ਤੇ ਜੇ ਆਪਣੀ ਮਰਿਆਦਾ ਚਲਾਵਾਂਗੇ ਤੇ ਸਰੀਰ ਬਿਮਾਰ ਹੋ ਜਾਏਗਾ। ਆਪਣੀ ਮਰਿਆਦਾ ਚਲਾਵਾਂਗੇ ਪੰਥ ਖੇਰੂ ਖੇਰੂ ਹੋ ਜਾਏਗਾ। ਆਪਣੀ ਮਰਿਆਦਾ ਚਲਾਵਾਂਗੇ ਤਾਂ ਬਿਖਰ ਜਾਵਾਂਗੇ। ਪੰਥ ਦੀ ਮਰਿਆਦਾ, ਗੁਰੂ ਦੀ ਮਰਿਆਦਾ, ਈਸ਼ਵਰ ਦੀ ਮਰਿਆਦਾ, ਇਸ ਨੂੰ ਫਿਰ ਮੈਂ ਥੋੜਾ ਜਿਹਾ ਖੋਲ ਸਕਾਂ, ਕੱਲ ਆਪ ਜੀ ਦੇ ਸਾਹਮਣੇ ਰੱਖਾਂਗਾ, ਕਿਉਂਕਿ ਮੈਂ ਦੇਖਦਾ ਪਿਆ ਸਮਾਂ ਅੱਗੇ ਚਲਾ ਗਿਆ। ਜਿਸ ਤਰ੍ਹਾਂ ਜ਼ਮੀਨ ਦੇ ਉੱਤੇ ਸਭ ਕੁਝ ਮਰਿਆਦਾ ਦੇ ਚੱਲ ਰਿਹਾ, ਰਾਤੀ ਰੁੱਤੀ ਥਿੱਤੀ ਵਾਰ, ਪੌਣ ਪਾਣੀ ਅਗਨੀ ਪਾਤਾਲ, ਤਿਸ ਵਿੱਚ ਧਰਤੀ ਥਾਪ ਰਖੀ ਧਰਮਸਾਲ। ਇਹ ਧਰਮਸਾਲ ਹੈ, ਜੀਵਾਂ ਦੇ ਧਰਮ ਕਮਾਉਣ ਦੀ ਜਗ੍ਹਾ। ਸਭ ਕੁਝ ਧਰਮ ਦੇ ਚੱਲ ਰਿਹਾ ਹੈ। ਰਾਤ ਚੱਲ ਰਹੀ ਹੈ, ਦਿਨ ਚੱਲ ਰਿਹਾ ਹੈ, ਦਰਿਆ ਚੱਲ ਰਹੇ ਨੇ, ਗ੍ਰਹਿ ਨਛੱਤਰ ਚੱਲ ਰਹੇ ਨੇ, ਸੂਰਜ ਚੰਦ ਤਾਰੇ ਚੱਲ ਰਹੇ ਨੇ, ਜ਼ਮੀਨ ਧਰਮ ਦੇ ਚੱਲ ਰਹੀ ਹੈ, ਮਰਿਆਦਾ ਦੇ ਚੱਲ ਰਹੀ ਹੈ, ਨਿਯਮ ਦੇ ਚੱਲ ਰਹੀ ਹੈ। ਬੰਦੇ ਅਗਰ ਨਹੀਂ ਚੱਲ ਰਿਹਾ ਤੇ ਤੂੰ ਨਿਯਮ ਦੇ ਚ ਨਹੀਂ ਚੱਲ ਰਿਹਾ, ਤੇਰਾ ਸਭ ਕੁਝ ਬੇਨਿਯਮ, ਬੇਮਰਿਆਦਾ। ਇਸ ਨੂੰ ਕੱਲ ਥੋੜਾ ਜਿਹਾ ਹੋਰ ਅੱਗੇ ਤੋਰਾਂਗੇ ਤਾਂ ਕਿ ਪਤਾ ਚੱਲੇ ਅਸੀਂ ਪਹਿਲੇ ਪੜਾਅ ਦੇ ਚ ਵੀ ਹਾਂ ਕਿ ਨਹੀਂ। ਪੰਜਵਾਂ ਤੇ ਸੱਚਖੰਡ ਹੈ, ਸੱਚਖੰਡ ਵਸੇ ਨਿਰੰਕਾਰ। ਅਸੀਂ ਪਹਿਲੇ ਪੜਾਅ ਤੇ ਵੀ ਪਹੁੰਚੇ ਹਾਂ ਕਿ ਨਹੀਂ। ਇਸ ਮਰਿਆਦਾ ਨੂੰ ਕਿਵੇਂ ਜਪਣਾ ਹੈ, ਕਿਵੇਂ ਇਸ ਮਾਰਗ ਤੇ ਚੱਲਣਾ ਹੈ, ਜੋ ਗੁਰੂ ਨਾਨਕ ਕਲਗੀਧਰ ਪਿਤਾ ਨੇ ਸਾਡੇ ਸਾਹਮਣੇ ਇਹ ਮਰਿਆਦਾਵਾਂ ਰੱਖੀਆਂ ਨੇ। ਤੁਛ ਬੁੰਡੇ ਸੋਈ ਪਿੰਡੇ ਜੋ ਖੋਜੇ ਸੋ ਪਾਵੇ। ਤੋ ਸ਼ੁਰੂ ਸ਼ੁਰੂ ਜਦ ਕੋਈ ਧਾਰਮਿਕ ਬਣਦਾ ਹੈ, ਨਵਾਂ ਨਵਾਂ ਸਿੱਖ ਬਣੇ, ਨਵਾਂ ਨਵਾਂ ਜੋਗੀ ਬਣੇ, ਮੈਂ ਦੇਖਿਆ ਹਿੰਦੁਸਤਾਨ ਚੋਂ ਕਈ ਇਸ ਪਾਸੇ ਯੋਗੀ ਆਉਂਦੇ ਨੇ, ਬੜੇ ਉਹਨਾਂ ਦੇ ਪਿੱਛੇ ਚੱਲ ਪੈਂਦੇ ਨੇ, ਬੜਾ ਬਹਾਅ ਹੁੰਦਾ ਹੈ, ਬੜੀ ਤੇਜ਼ੀ ਆਉਂਦੀ ਹੈ, ਔਰ ਉਹਨਾਂ ਦੀ ਤੇਜ਼ੀ ਦੇਖ ਕੇ ਇੰਜ ਪਤਾ ਚੱਲਦਾ ਜਿਵੇਂ ਹੁਣੇ ਪਹੁੰਚੇ ਤੇ ਹੁਣੇ ਪਹੁੰਚੇ। ਪਰ ਇਹ ਕੁਛ ਦਿਨ ਦੀ ਤੇਜ਼ੀ ਆਉਂਦੀ ਹੈ, ਬਸ ਕੁਛ ਦਿਨ ਦੀ, ਗਹਿਰਾਈ ਨਹੀਂ ਆਉਂਦਾ ਉਹਦੇ 'ਚ, ਕੋਈ ਗਹਿਰਾਈ ਨਹੀਂ, ਉਥਲਾਪਨ ਆਉਂਦਾ ਹੈ, ਬਹਾਅ ਬੜਾ ਤਿੱਖਾ ਹੁੰਦਾ ਹੈ, ਤੇਜ਼ੀ ਬੜੀ ਆਉਂਦੀ ਹੈ। ਮਰਿਆਦਾ ਤੇ ਜ਼ੋਰ ਬੜਾ ਹੈ। ਅਗਰ ਕੋਈ ਝਰਨੇ ਦਾ ਪਾਣੀ ਕਿਸੇ ਚਟਾਨ ਨਾਲ ਟਕਰਾ ਕੇ ਤੇ ਉੱਥੇ ਹੀ ਪਰਕਰਮਾ ਕਰਦਾ ਰਹੇ, ਅੱਗੇ ਵਗੇ ਹੀ ਨਾ, ਜਾਏ ਹੀ ਨਾ, ਤਾਂ ਸ਼ਾਇਦ ਉੱਥੇ ਰੁਕਾਵ ਪੈਦਾ ਹੋ ਜਾਏ, ਉਸ ਰੁਕਾਵ ਕਰਕੇ ਸੜਾਂਦ ਵੀ ਪੈਦਾ ਹੋ ਜਾਏ ਤੇ ਕਿਧਰੇ ਪਿੱਛੋਂ ਬਹਾਵ ਵੀ ਰੁਕ ਜਾਏ। ਤੋ ਜਿਸ ਤਰ੍ਹਾਂ ਰੁਕਿਆ ਹੋਇਆ ਪਾਣੀ ਸੜ ਜਾਂਦਾ ਹੈ।